ਬਾਈ ਆ ਬਾਬਾ ਜੀ ਦਵਾਈ ਦਿੰਦੇ ਨੇ, ਜਿਹੜਾ ਬੱਖੀਆਂ ਵਾਲਾ ਸਾਹ ਹੁੰਦਾਗਾ ਉਹਦੀ ਤੇ ਖੰਘ ਦੀ, ਜਿੰਨੀ ਮਰਜ਼ੀ ਪੁਰਾਣੀ ਹੋਵੇ ਤੇ ਇੱਕ ਪੁੜੀ ਨਾਲ ਠੀਕ ਕਰ ਦੇਣਗੇ। ਅੰਕਲ ਜੀ, ਇਹ ਗੱਲ ਸੱਚੀ ਆ ਵੀ ਇੱਕ ਪੁੜੀ ਨਾਲ ਠੀਕ ਹੋ ਜੂ?
ਹਾਂ ਜੀ, ਜਿਹੜੀ ਖੰਘ ਆ ਉਹਨੂੰ ਤਾਂ ਇੱਕ ਦੋ ਲੈਣੀਆਂ ਪੈਣਗੀਆਂ, ਸਾਹ ਵਾਲੀ ਤਾਂ ਇੱਕੋ ਹੀ ਪੁੜੀ ਨਾ ਬਸ।
ਅੱਛਾ।
ਹਾਂ।
ਠੀਕ ਆ, ਆਹ ਦਵਾਈ ਹੁੰਦੀ ਆ ਹੈ?
ਹਾਂ, ਆਹ ਦਵਾਈ ਹੁੰਦੀ ਹੈ ਤੇ ਦੇਣੀ ਹੈ ਮਖਿਆਲ ਚ ਕੋਸਾ ਕਰਕੇ।
ਅੱਛਾ।
ਬਸ ਇੰਨੀ ਕੁ ਦੇਣੀ ਹੈ, ਸੀਖ ਦੇ ਨਖਾਰੇ ਜਿੰਨੀ।
ਅੱਛਾ, ਇੰਨੀ ਕੁ ਦਵਾਈ ਦੇਣੀ ਆ।
ਬਸ ਮੁੜ ਕੇ ਸਾਹ ਨਹੀਂ ਹੁੰਦਾ ਯਾਰ। ਬਹੁਤ ਬੱਚਿਆਂ ਨੂੰ ਦੇਤੀ, 200-300 ਬੱਚਾ ਆ ਗਿਆ।
ਹਾਂ।
ਜਿੱਥੋਂ ਮੇਰੀ ਗੱਲ ਸੁਣ ਲੈਂਦੇ ਆ, ਅੱਗੇ ਤਾਂ ਆਪਾਂ ਪਾਈ ਨਹੀਂ ਸੀ, ਜਿੱਥੋਂ ਗੱਲ ਸੁਣ ਲੈਂਦੇ ਸੀ ਉਹ ਗਾਹਾਂ ਨੰਬਰ ਲੈ ਕੇ ਮੇਰੇ ਤੇ ਗੱਲ ਕਰ ਲੈਂਦੇ ਸੀ।
ਠੀਕ ਆ, ਨੰਬਰ ਬਾਈ ਸਕਰੀਨ ਤੇ ਚੱਲੀ ਜਾਂਦਾ। ਤੇ ਪਿੰਡ ਕਿਹੜਾ ਜੀ ਆਪਣਾ?
20 ਕੁ ਸਾਲ ਦੇ ਨੂੰ ਵੀ ਠੀਕ ਹੋ, ਇੱਕ ਦੋ ਨੂੰ ਦੇਤੀ, ਠੀਕ ਹੋ ਗਏ।
ਅੱਛਾ।
ਜਿਹੜੇ ਨੂੰ ਬੱਕੀਆਂ ਵਾਲਾ।
ਠੀਕ ਹੈ।
ਹਾਂ।
ਤੇ ਜ਼ਿਆਦਾਤਰ ਬੱਚਿਆਂ ਨੂੰ ਹੁੰਦਾ ਇਹ?
ਇਹ ਬੱਚਿਆਂ ਨੂੰ ਬਾਹਲਾ ਹੁੰਦਾ, ਹਾਂ, ਬੁੜੀਆਂ ਨੂੰ ਪਤਾ ਹੁੰਦਾ ਬੱਕੀਆਂ ਵਾਲੇ ਸਾਹ ਦਾ।
ਅੱਛਾ, ਬੱਖੀਆਂ ਵਾਲੇ ਸਾਹ ਦਾ ਹਨਾ।
ਹਾਂ।
ਠੀਕ ਹੈ। ਤੇ ਹਸਪਤਾਲਾਂ 'ਚ ਮੁੰਡੇ ਬੱਚੇ ਠੀਕ ਕੀਤੇ ਹੈ ਜੀ?
ਬਾਈ ਮੈਂ ਕੋਈ ਕਹਿੰਦਾ ਮੇਰਾ 40,000 ਲੱਗ ਗਿਆ, ਕੋਈ ਕਹਿੰਦਾ ਸੀ ਮੇਰਾ 2 ਲੱਖ ਲੱਗ ਗਿਆ। ਉਹ ਬੰਦੇ ਤੁਰੇ ਫਿਰਦੇ ਆ, ਪੁੱਛ ਲੈਣ ਜਾ ਕੇ ਚੱਕ, ਐਂ ਫਿਰਦੇ ਆ ਟੱਲੀ ਵਰਗੇ।
ਠੀਕ ਹੈ।
ਇੱਕ ਤਾਂ ਗੰਗਾ ਦਾ ਹੀ ਆ ਇੱਥੋਂ ਦਾ ਹੀ, ਸਾਡੇ ਪਿੰਡ ਸਕੀਰੀ ਸੀ ਇੱਕ, ਉੱਥੇ ਬਾਦੀਆਂ 'ਚ ਸਾਡੇ ਬੌਰਨ ਹੈ, ਉਹਨਾਂ ਨੂੰ ਬਹੁਤ ਦਵਾਈ ਦਿੱਤੀ।
ਠੀਕ ਹੈ। ਪਿੰਡ ਕਿਹੜਾ ਜੀ ਤੁਹਾਡਾ?
ਪਿੰਡ ਮਹਾਰਾਜ ਹੈ ਜੀ।
ਠੀਕ ਹੈ। ਜ਼ਿਲ੍ਹਾ ਬਠਿੰਡਾ?
ਕੋਠੇ ਟੱਲ ਵਾਲੀ।
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਠੀਕ ਆ, ਬਸ ਇੰਨੀ।
ਨਵੇਂ ਨਵੇਂ ਥਰਮਲ ਦੇ ਮਗਰਲੇ ਪਾਸੇ ਰਹਿੰਦੇ ਆਪਾਂ ਕੋਠਿਆਂ 'ਚ ਟੱਲ ਵਾਲੀ।
ਠੀਕ ਹੈ।
ਹਾਂ।